ਜਦੋਂ ਇਸ Actor ਨੇ Raveena Tandon ਨੂੰ ਕੀਤੀ ਸੀ Kiss, ਤਾਂ ਅਦਾਕਾਰਾ ਦੀ ਹਾਲਤ ਹੋਈ ਸੀ ਬੇਹੱਦ ਖਰਾਬ। ਕਮਰੇ 'ਚ ਜਾ ਕੇ 100 ਵਾਰ ਧੋਇਆ ਸੀ ਮੂੰਹ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਬਾਲੀਵੁੱਡ ਐਕਟਰੈਸ Raveena Tandon ਦੇ ਬਾਰੇ, ਜੋ ਕਿ 90 ਦੇ ਦਹਾਕੇ ਦੇ ਵਿੱਚ ਮਸ਼ਹੂਰ ਚਿਹਰਿਆਂ ਦੇ ਵਿੱਚ ਆਪਣਾ ਨਾਮ ਸ਼ੁਮਾਰ ਕਰਵਾ ਚੁੱਕੇ ਸੀਗੇ। ਉਹਨਾਂ ਦੀ ਅਦਾਕਾਰੀ ਨੂੰ ਬਹੁਤ ਪਸੰਦ ਕੀਤਾ ਜਾਂਦਾ ਸੀ ਤੇ ਉਹਨਾਂ ਦੀ ਖੂਬਸੂਰਤੀ ਦਾ ਤਾਂ ਹਰ ਕੋਈ ਦੀਵਾਨਾ ਸੀ। ਪੱਥਰ ਕੇ ਫੂਲ ਦੇ ਨਾਲ 1990 ਦੇ ਵਿੱਚ ਉਹਨਾਂ ਦੇ ਵੱਲੋਂ ਬਾਲੀਵੁੱਡ 'ਚ ਡੈਬਿਊ ਕੀਤਾ ਗਿਆ ਸੀ, ਜਿਸ ਤੋਂ ਬਾਅਦ ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਤੇ ਅੱਜ ਉਹਨਾਂ ਦੀ ਬੇਟੀ ਦੇ ਵੱਲੋਂ ਵੀ ਜੋ ਆ ਬਾਲੀਵੁੱਡ ਦੇ ਵਿੱਚ ਡੈਬਿਊ ਕੀਤਾ ਗਿਆ, ਉਹਨਾਂ ਦਾ ਨਾਮ ਰਾਸ਼ਾ ਥਡਾਨੀ ਹੈ। ਪਰ ਅੱਜ ਅਸੀਂ ਗੱਲ ਕਰਾਂਗੇ ਰਾਸ਼ਾ ਥਡਾਨੀ ਦੀ ਮੰਮੀ ਦੇ ਬਾਰੇ, ਯਾਨੀ ਕਿ Raveena Tandon ਦੇ ਬਾਰੇ, ਜਿਨ੍ਹਾਂ ਦਾ ਇੱਕ ਕਿੱਸਾ ਜੋ ਆ ਸੋਸ਼ਲ ਮੀਡੀਆ ਉੱਤੇ ਖੂਬ ਵਾਇਰਲ ਹੋ ਰਿਹਾ, ਜਿਸ ਦੇ ਵਿੱਚ ਐਕਟਰੈਸ ਨੇ ਆਪਣੇ ਇੱਕ ਸੀਨ ਦੇ ਬਾਰੇ ਖੁਲਾਸਾ ਕੀਤਾ ਕਿ ਕਿਵੇਂ ਇਸ ਸੀਨ ਕਰਨ ਤੋਂ ਬਾਅਦ ਐਕਟਰੈਸ ਦੀ ਹਾਲਤ ਖਰਾਬ ਹੋ ਗਈ ਸੀ। ਹਾਲਤ ਇੰਨੀ ਖਰਾਬ ਹੋ ਗਈ ਸੀ ਕਿ ਜਦੋਂ ਐਕਟਰੈਸ ਨੇ Kiss ਕੀਤੀ ਤਾਂ ਕਮਰੇ ਦੇ ਵਿੱਚ ਜਾ ਕੇ ਉਹਨਾਂ ਦੇ ਵੱਲੋਂ ਵੋਮਿਟ ਕੀਤੀ ਗਈ ਤੇ ਨਾਲ ਦੀ ਨਾਲ 100 ਵਾਰ ਮੂੰਹ ਵੀ ਧੋਇਆ ਗਿਆ। ਤਾਂ ਐਕਟਰੈਸ Raveena Tandon, ਜੋ ਕਿ ਬਾਲੀਵੁੱਡ ਦੇ ਵਿੱਚ ਬਿਹਤਰੀਨ ਫਿਲਮਾਂ ਕਰਕੇ ਜਾਣੇ ਜਾਂਦੇ ਆ, ਉਹਨਾਂ ਦੇ ਵੱਲੋਂ ਬਹੁਤ ਸਾਰੀਆਂ ਫਿਲਮਾਂ ਦਿੱਤੀਆਂ ਗਈਆਂ ਨੇ, ਵੱਖ-ਵੱਖ ਕਿਰਦਾਰ ਨਿਭਾਏ ਗਏ ਨੇ, ਜਿਸ ਨੇ ਉਹਨਾਂ ਦਾ ਇੱਕ ਸਫਲ ਕਰੀਅਰ ਬਣਾਉਣ ਦੇ ਵਿੱਚ ਮਦਦ ਕੀਤੀ ਹੈ। ਇਸ ਦਿੱਗਜ ਅਦਾਕਾਰਾ ਨੇ ਹਾਲ ਹੀ ਦੇ ਵਿੱਚ ਫਿਲਮ ਇੰਡਸਟਰੀ ਦੇ ਵਿੱਚ ਆਪਣੇ ਸ਼ੁਰੂਆਤੀ ਦਿਨਾਂ ਦੇ ਪਰੇਸ਼ਾਨ ਕਰਨ ਵਾਲੇ ਐਕਸਪੀਰੀਅੰਸ ਬਾਰੇ ਗੱਲ ਕੀਤੀ ਹੈ। ਐਕਟਰੈਸ ਨੇ ਇੱਕ ਸੀਨ ਦੌਰਾਨ ਵਾਪਰੀ ਇੱਕ ਇਨਸੀਡੈਂਟ ਨੂੰ ਯਾਦ ਕੀਤਾ ਤੇ ਉਹਨਾਂ ਨੇ ਕਿਹਾ ਕਿ ਜਦੋਂ ਆਪਣੇ ਕੋ Actor ਦੇ ਨਾਲ ਕੰਮ ਕਰ ਰਹੀ ਸੀ ਤਾਂ ਇਸ ਦੌਰਾਨ ਉਹਨਾਂ ਦੇ ਬੁੱਲ ਜੋ ਸੀਗੇ ਗਲਤੀ ਦੇ ਨਾਲ ਕੋ Actor ਦੇ ਲਿਪਸ ਦੇ ਨਾਲ ਟੱਚ ਹੋ ਗਏ, ਜੋ ਕਿ ਉਹਨਾਂ ਨੂੰ ਬੇਹੱਦ ਅਜੀਬ ਲੱਗਾ ਕਿ ਉਹਨਾਂ ਨੇ ਕਮਰੇ ਦੇ ਵਿੱਚ ਜਾ ਕੇ ਉਲਟੀ ਕਰ ਦਿੱਤੀ। ਭਾਵੇਂ ਰਵੀਨਾ ਨੇ ਅਦਾਕਾਰ ਜਾਂ ਫਿਲਮ ਦਾ ਨਾਮ ਰਿਵੀਲ ਨਹੀਂ ਕੀਤਾ, ਪਰ ਇਸ ਘਟਨਾ ਦਾ ਉਹਨਾਂ ਦੇ ਉੱਤੇ ਕਾਫੀ ਡੂੰਘਾ ਅਸਰ ਪਿਆ ਸੀ। ਘਟਨਾ ਨੂੰ ਯਾਦ ਕਰਦਿਆਂ ਰਵੀਨਾ ਨੇ ਉਸ ਸੀਨ ਦੇ ਬਾਰੇ ਵਿਸਤਾਰ ਦੇ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਮੈਨੂੰ ਯਾਦ ਹੈ, ਮੈਂ ਇੱਕ ਮੇਲ Actor ਨਾਲ ਥੋੜਾ ਜਿਹਾ ਰਫ ਹੈਂਡਲਿੰਗ ਸੀਨ ਕਰ ਰਹੀ ਸੀ। ਮੈਨੂੰ ਯਾਦ ਹੈ ਉਸ ਦੇ ਬੁੱਲ ਗਲਤੀ ਨਾਲ ਮੇਰੇ ਬੁੱਲਾਂ ਨੂੰ ਟੱਚ ਕੀਤੇ। ਇਹ ਗਲਤੀ ਨਾਲ ਹੋਇਆ, ਇਸ ਦੀ ਲੋੜ ਵੀ ਨਹੀਂ ਸੀ। ਇੱਕ ਗਲਤੀ ਸੀ, ਮੈਂ ਆਪਣੇ ਕਮਰੇ ਵਿੱਚ ਗਈ, ਮੈਂ ਵੋਮਿਟ ਕਰ ਦਿੱਤੀ ਕਿਉਂਕਿ ਮੈਂ ਬਿਲਕੁਲ ਵੀ ਕੰਫਰਟੇਬਲ ਫੀਲ ਨਹੀਂ ਕਰ ਰਹੀ ਸੀ। ਉਹਨਾਂ ਨੇ ਕਿਹਾ ਸ਼ਾਟ ਖਤਮ ਹੋਇਆ, ਮੈਂ ਉੱਪਰ ਗਈ, ਮੈਨੂੰ ਵੋਮਿਟ ਕਰਨ ਦਾ ਮਨ ਹੋਣ ਲੱਗਾ, ਮੈਂ ਇਸ ਨੂੰ ਬਰਦਾਸ਼ਤ ਨਹੀਂ ਕਰ ਸਕੀ। ਰਵੀਨਾ ਲੰਮੇ ਸਮੇਂ ਤੋਂ ਫਿਲਮਾਂ ਦੇ ਵਿੱਚ ਕਿਸਿੰਗ ਸੀਨ ਕਰਨ ਤੋਂ ਪਰਹੇਜ਼ ਕਰਨ ਦੇ ਆਪਣੇ ਫੈਸਲੇ ਕਰਕੇ ਜਾਣੀ ਜਾਂਦੀ ਹੈ। ਉਹ ਇੱਕ ਪਰਸਨਲ ਫੈਸਲਾ ਹੈ ਜੋ ਆਪਣੇ ਕਰੀਅਰ ਦੀ ਸ਼ੁਰੂਆਤ ਤੋਂ ਹੀ ਉਹਨਾਂ ਦੇ ਵੱਲੋਂ ਲਿਆ ਗਿਆ ਸੀਗਾ। ਜਦੋਂ ਇੱਕ ਇੰਟਰਵਿਊ ਵਿੱਚ ਇਸ ਫੈਸਲੇ ਬਾਰੇ ਪੁੱਛਿਆ ਗਿਆ ਤਾਂ ਉਹਨਾਂ ਨੇ ਸਾਫ਼ ਕਹਿ ਦਿੱਤਾ, ਮੈਂ ਅਜਿਹਾ ਕਦੇ ਨਹੀਂ ਕੀਤਾ ਕਿਉਂਕਿ ਮੈਂ ਕਦੇ ਵੀ ਕੰਫਰਟੇਬਲ ਫੀਲ ਇਸ ਚੀਜ਼ ਕਰਕੇ ਨਹੀਂ ਕਰਦੀ ਹਾਂ।